ਸਿੱਧੂ ਮੂਸੇ ਵਾਲੇ ਦਾ ਆ ਰਿਹਾ ਨਵਾਂ ਗੀਤ ਤੇ ਫਿਰ ਤੋਂ ਪਏਗੀ ਧੱਕ। 30 ਅਗਸਤ ਨੂੰ ਆ ਰਿਹਾ ਸਿੱਧੂ ਮੂਸੇ ਵਾਲੇ ਦਾ ਨਵਾਂ ਗੀਤ ਅਟੈਚ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਐਪਓਪੀ ਨਿਊਜ਼ ਤੇ ਅੱਜ ਇੱਕ ਨਵਾਂ ਅਪਡੇਟ ਸਿੱਧੂ ਮੂਸੇ ਵਾਲੇ ਦੇ ਪੇਜ ਦੇ ਉੱਪਰ ਸਾਂਝਾ ਕੀਤਾ ਗਿਆ, ਜਿਸ ਦੇ ਉੱਪਰ ਗੀਤ ਦੀ ਜਿਹੜਾ ਬੈਨਰ ਆ ਉਹ ਰਿਲੀਜ਼ ਕੀਤਾ ਗਿਆ। ਗੀਤ ਦਾ ਨਾਮ ਜਿਹੜਾ ਅਟੈਚ ਹੈ ਤੇ ਸਟੀਲ ਬੈਂਗਲ ਦੇ ਨਾਲ ਇਹ ਗੀਤ ਜਿਹੜਾ 30 ਅਗਸਤ ਨੂੰ ਰਿਲੀਜ਼ ਹੋਣਾ ਹੈ। ਤਾਂ ਦੋਸਤੋ, ਹੁਣ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰਨੀ ਹੈ। ਜਿਨ੍ਹਾਂ ਨੇ ਵੀ ਸਿੱਧੂ ਨੂੰ ਪਿਆਰ ਕਰਨ ਵਾਲੇ ਨੇ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤੇ ਉਹਨਾਂ ਨੂੰ ਵੀ ਪਤਾ ਲੱਗ ਜੇ ਜਿਨ੍ਹਾਂ ਨੇ ਸੋਚਿਆ ਸੀ ਕਿ ਸਿੱਧੂ ਮੂਸੇ ਵਾਲਾ ਮੁੱਕ ਜਾਣਾ, ਸਿੱਧੂ ਤਾਂ ਸਿਵਿਆਂ ਚੋਂ ਵੀ ਧੱਕ ਪਾਉਂਦਾ ਹੈ। ਹੁਣ ਫੇਰ ਇੱਕ ਨਵਾਂ ਗੀਤ ਆਇਆ ਧੱਕ ਪਾਉਣ ਦੇ ਲਈ। ਜਿਵੇਂ ਸਿੱਧੂ ਮੂਸੇ ਵਾਲੇ ਦੇ ਪਹਿਲਾਂ ਵੀ ਗੀਤ ਆਏ ਨੇ, ਤਾਂ ਸਟੀਲ ਬੈਂਗਲ ਦੇ ਨਾਲ, ਫਰੈਡੋ ਦੇ ਨਾਲ ਜਿਹੜਾ ਗੀਤ ਹੈ ਉਸ ਦਾ ਨਾਮ ਅਟੈਚ ਹੈ। ਤਾਂ ਦੋਸਤੋ, ਹੁਣ ਫੇਰ ਤੋਂ ਕਰਾਰੀਆਂ ਗੱਲਾਂ ਸਾਹਮਣੇ ਆਉਣ ਵਾਲੀਆਂ 30 ਤਰੀਕ ਨੂੰ, ਕਿਉਂਕਿ ਸਿੱਧੂ ਮੂਸੇ ਵਾਲੇ ਦੇ ਗੀਤ ਦੇ ਵਿੱਚ ਕੁਝ ਵੱਖਰਾ ਹੁੰਦਾ ਜਿਹੜਾ ਕਈਆਂ ਨੂੰ ਮਿਰਚਾਂ ਵੀ ਲੜਾ ਦਿੰਦਾ ਹੈ। ਤੇ ਹੁਣ ਵੀ ਸਿੱਧੂ ਮੂਸੇ ਵਾਲੇ ਦਾ ਨਵਾਂ ਗੀਤ ਅਟੈਚ ਆ ਰਿਹਾ ਤੇ ਕਈਆਂ ਨੂੰ ਮਿਰਚਾਂ ਲੜ ਜਾਣੀਆਂ, ਕਿਉਂਕਿ ਜਿਹੜੇ ਸੋਚਦੇ ਸੀ ਕਿ ਸਿੱਧੂ ਮੁੱਕ ਗਿਆ, ਸਿੱਧੂ ਤਾਂ ਮੁੱਕਿਆ ਨਹੀਂ, ਸਿੱਧੂ ਬਰਕਰਾਰ ਹੈ। ਇਸੇ ਤਰ੍ਹਾਂ ਫੈਨਸ ਦਾ ਪਿਆਰ ਸਿੱਧੂ ਦੇ ਲਈ ਬਰਕਰਾਰ ਹੈ, ਉਸੇ ਤਰ੍ਹਾਂ ਸਿੱਧੂ ਦੇ ਗੀਤ ਵੀ ਤਿਆਰ ਬਰ ਤਿਆਰ ਨੇ। ਤੇ ਹੁਣ 30 ਅਗਸਤ ਨੂੰ ਸਿੱਧੂ ਮੂਸੇ ਵਾਲੇ ਦਾ ਨਵਾਂ ਗੀਤ ਅਟੈਚ ਜਿਹੜਾ ਸਿੱਧੂ ਮੂਸੇ ਵਾਲੇ ਦੇ ਅਫੀਸ਼ੀਅਲ ਚੈਨਲ ਦੇ ਉੱਪਰ ਵੀ ਜਿਹੜੀ ਆ ਜਾਣਕਾਰੀ ਸਾਂਝੀ ਕੀਤੀ ਗਈ ਆ। ਇੰਸਟਾਗ੍ਰਾਮ ਦੇ ਉੱਪਰ ਪੋਸਟ ਪਾ ਕੇ ਲਿਖਿਆ ਗਿਆ ਕਿ ਸਿੱਧੂ ਹੁਣ ਕਮਬੈਕ ਹੋ ਰਿਹਾ, ਸਿੱਧੂ ਦਾ ਨਵਾਂ ਗੀਤ ਜਿਹੜਾ 30 ਅਗਸਤ ਨੂੰ ਆ ਰਿਹਾ। ਤਾਂ ਦੋਸਤੋ, ਹੁਣ ਕਿੰਨੀ ਕੁ ਉਡੀਕ ਸੀ ਫੈਨਸ ਨੂੰ, ਉਹ ਵੀ ਕਮੈਂਟ ਕਰਕੇ ਜਰੂਰ ਦੱਸਿਓ, ਕਿਉਂਕਿ ਲਗਾਤਾਰ ਸਿੱਧੂ ਦੇ ਫੈਨ ਇਹ ਉਡੀਕਦੇ ਰਹਿੰਦੇ ਨੇ ਕਿ ਸਿੱਧੂ ਦਾ ਗੀਤ ਕਦੋਂ ਆਉਣਾ ਹੈ, ਸਿੱਧੂ ਦਾ ਗੀਤ ਕਦੋਂ ਆਉਣਾ ਹੈ। ਪਰਿਵਾਰ ਨੂੰ ਵੀ ਮੈਸੇਜ ਜਿਹੜੇ ਕਾਲ ਕਰਕੇ ਪੁੱਛਦੇ ਨੇ। ਹੁਣ ਫੇਰ ਸਿੱਧੂ ਮੂਸੇ ਵਾਲੇ ਦਾ ਨਵਾਂ ਗੀਤ 30 ਅਗਸਤ ਨੂੰ ਆ ਰਿਹਾ। ਦੋਸਤੋ, ਹੁਣ ਤੁਹਾਡੀ ਉਡੀਕ ਖਤਮ ਹੋ ਚੁੱਕੀ ਹੈ ਤੇ ਸਿੱਧੂ ਦਾ ਨਵਾਂ ਗੀਤ ਅਟੈਚ ਬਿਲਕੁਲ ਤਿਆਰ ਹੈ, 30 ਅਗਸਤ ਨੂੰ ਰਿਲੀਜ਼ ਹੋਣਾ ਹੈ। ਤੇ 30 ਅਗਸਤ ਨੂੰ YouTube ਤੇ ਜਾ ਕੇ ਤੁਸੀਂ ਵੀ ਸੁਣਿਓ ਸਿੱਧੂ ਮੂਸੇ ਵਾਲੇ ਦਾ ਉਹ ਗੀਤ ਜਿਹੜਾ ਹੁਣ ਫਿਰ ਤੋਂ ਬਿਲਬੋਰਡ ਤੇ ਛਾਏਗਾ, ਫਿਰ ਤੋਂ ਧੱਕ ਪਾਏਗਾ, ਕਿਉਂਕਿ ਜਿੰਨੇ ਵੀ ਸਿੱਧੂ ਦੇ ਗੀਤ ਆਏ ਨੇ ਉਹ ਬਿਲਬੋਰਡ ਤੇ ਜ਼ਰੂਰ ਜਾਂਦੇ ਨੇ, ਕਿਉਂਕਿ ਸਿੱਧੂ ਕਹਿੰਦਾ ਹੁੰਦਾ ਸੀ ਕਿ ਜਦੋਂ ਜੱਟ ਗਾਉਂਦਾ ਹੈ ਤਾਂ ਉਹ ਬਿਲਬੋਰਡ ਤੇ ਛਾਉਂਦਾ ਹੈ ਤੇ ਉਹੀ ਗੱਲਾਂ ਸੱਚ ਹੋਣਗੀਆਂ। ਹੁਣ ਫੇਰ 30 ਅਗਸਤ ਨੂੰ ਫੇਰ ਤੋਂ ਬਿਲਬੋਰਡ ਤੇ ਜਿਹੜਾ ਕੱਪੜਾ ਵੱਜਣਾ ਸ਼ੁਰੂ ਹੋ ਗਿਆ ਤੇ ਹੁਣ ਸਿੱਧੂ ਦਾ ਨਵਾਂ ਗੀਤ ਅਟੈਚ ਜਿਹੜਾ ਮਾਰਕੀਟ ਦੇ ਵਿੱਚ ਆਉਣ ਵਾਲਾ ਤੇ ਸਾਰਿਆਂ ਨੂੰ ਜਿਹੜੀ ਆ ਵਾਰਨਿੰਗ ਵੀ ਦੇ ਦਿੱਤੀ ਗਈ ਆ ਕਈ ਫੈਨਸ ਦੇ ਵੱਲੋਂ ਵੀ ਹੁਣ ਹਫ਼ਤੇ ਦੋ ਹਫ਼ਤੇ ਦੇ ਵਿੱਚ ਤੁਸੀਂ ਆਪਣੇ ਗੀਤ ਜਿਹੜੇ ਆ ਉਹ ਕੱਢ ਲਓ, ਕਿਉਂਕਿ 30 ਅਗਸਤ ਨੂੰ ਸਿੱਧੂ ਮੂਸੇ ਵਾਲੇ ਦਾ ਗੀਤ ਜੋ ਹਨੇਰੀ ਲਿਆਉਣ ਵਾਲਾ ਹੈ, ਉਸ ਦਾ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ, ਕਿਉਂਕਿ ਫੈਨ ਹੀ ਹਨੇਰੀ ਲਿਆ ਦਿੰਦੇ ਨੇ, ਵੇਟਿੰਗ ਦੇ ਵਿੱਚ ਬੈਠੇ ਰਹਿੰਦੇ ਨੇ ਤੇ ਕੁਝ ਹੀ ਮਿੰਟਾਂ ਦੇ ਵਿੱਚ ਮਿਲੀਅਨਸ ਵਿਊਜ਼ ਹੋ ਜਾਂਦੇ ਨੇ ਸਿੱਧੂ ਮੂਸੇ ਵਾਲੇ ਦੇ ਗੀਤ ਦੇ ਉੱਪਰ। ਤਾਂ ਹੁਣ ਕੀ ਇਸ ਅਟੈਚ ਗਾਣੇ ਦੇ ਵਿੱਚ ਹੋਣ ਵਾਲਾ ਨਵਾਂ, ਉਹ ਵੀ ਜ਼ਰੂਰ ਦੱਸਿਓ ਸੁਣ ਕੇ, ਤੇ ਕਿੰਨੀ ਕੁ ਉਡੀਕ ਸੀ ਤੁਹਾਨੂੰ ਸਿੱਧੂ ਮੂਸੇ ਵਾਲੇ ਦੇ ਇਸ ਨਵੇਂ ਗੀਤ ਦੀ, ਉਹ ਵੀ ਜ਼ਰੂਰ ਦੱਸਿਓ ਦੋਸਤੋ, ਕਿਉਂਕਿ ਸਿੱਧੂ ਦਾ ਗੀਤ ਜਦੋਂ ਵੀ ਆਉਂਦਾ ਧੱਕ ਪਾਉਂਦਾ ਤੇ ਬਿਲਬੋਰਡ ਤੇ ਆ ਜਾਂਦਾ। ਸਿੱਧੂ ਮੂਸੇ ਵਾਲੇ ਦਾ ਨਵਾਂ ਗੀਤ ਅਟੈਚ ਮਾਰਕੀਟ ਦੇ ਵਿੱਚ ਆਉਣ ਵਾਲਾ ਤੇ ਫਿਰ ਤੋਂ ਧੂਮਾਂ ਪੈਣਗੀਆਂ, ਫਿਰ ਤੋਂ ਧੱਕ ਪਊਗੀ ਸਿੱਧੂ ਮੂਸੇ ਵਾਲੇ ਦੇ ਨਾਲ। ਸਿੱਧੂ ਮੂਸੇ ਵਾਲੇ ਦੇ ਫੈਨ ਦੀ ਉਡੀਕ ਖਤਮ ਹੋ ਚੁੱਕੀ ਹੈ, ਨਵਾਂ ਗੀਤ ਜਿਹੜਾ ਅਟੈਚ ਆ ਰਿਹਾ। ਤਾਂ ਦੋਸਤੋ, ਹੁਣ ਤੁਸੀਂ ਕਿੰਨੀ ਕੁ ਉਡੀਕ ਬੰਨ੍ਹ ਕੇ ਬੈਠੇ ਸੀ, ਕਿਉਂਕਿ ਸਿੱਧੂ ਮੂਸੇ ਵਾਲੇ ਦੇ ਅਫੀਸ਼ੀਅਲ ਚੈਨਲ ਦੇ ਉੱਪਰ ਪੋਸਟ ਪਾ ਕੇ ਇਹ ਸਾਂਝਾ ਕੀਤਾ ਗਿਆ ਕਿ 30 ਅਗਸਤ ਨੂੰ ਹੁਣ ਨਵਾਂ ਗੀਤ ਆ ਰਿਹਾ ਸਿੱਧੂ ਮੂਸੇ ਵਾਲੇ ਦਾ, ਫਿਰ ਤੋਂ ਧੱਕ ਪੈਣੀ ਹੈ ਝੋਟੇ ਦੀ ਤੇ ਝੋਟਾ ਇਸੇ ਤਰ੍ਹਾਂ ਸਿਵਿਆਂ ਚੋਂ ਗੱਜਦਾ ਤੇ ਕਈਆਂ ਦੀ ਬੋਲਤੀ ਬੰਦ ਕਰਾ ਦਿੰਦਾ ਹੈ। ਤਾਂ ਹੁਣ ਨਵਾਂ ਗੀਤ ਕਿੰਨਾਂ ਨੂੰ ਕਿੰਨੀ ਕੁ ਉਡੀਕ ਸੀ, ਉਹ ਸਾਰਾ ਜਿਹੜਾ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਪਤਾ ਲੱਗ ਜੇ ਕਿ ਸਿੱਧੂ ਦੇ ਗੀਤ ਦਾ ਬੈਨਰ ਵੀ ਕਿੰਨਾ ਸ਼ੇਅਰ ਹੋ ਜਾਂਦਾ ਹੈ। ਤਾਂ ਹੁਣ ਸਿੱਧੂ ਦੇ ਲਈ ਦੱਬ ਕੇ ਸ਼ੇਅਰ ਕਰਿਓ ਇਸ ਵੀਡੀਓ ਨੂੰ ਤੇ ਦੱਸਿਓ ਜਰੂਰ ਵੀ ਕਮੈਂਟਾਂ ਦੇ ਵਿੱਚ ਕਿ ਕਿੰਨੀ ਕੁ ਉਡੀਕ ਸੀ ਤੇ ਕੀ ਇਸ ਗਾਣੇ ਦੇ ਵਿੱਚ ਨਵਾਂ ਹੋਣ ਵਾਲਾ ਹੈ। ਸਟੀਲ ਬੈਂਗਲ ਦੇ ਨਾਲ ਆ ਰਿਹਾ ਇਹ ਨਵਾਂ ਗੀਤ।